ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਅੱਜ ਰਾਜਪੁਰਾ ਸਥਿਤ ਅਨਾਜ ਮੰਡੀ ਧਾਨ ਦੀ ਫਸਲ ਦੀ ਖਰੀਦਦਾਰੀ ਦਾ ਸ਼ੁਭ ਆਰੰਭ ਕੀਤਾ ਗਿਆ। ਇਸ ਮੌਕੇ ਮੈਡਮ ਨੀਨਾ ਮਿੱਤਲ ਨੇ ਮੰਡੀ ਦਾ ਦੌਰਾ ਕਰਦਿਆਂ ਉੱਥੋਂ ਮੌਜੂਦ ਆੜ੍ਹਤੀ ਭਰਾਵਾਂ ਨਾਲ ਕੀਤੀ ਮੁਲਾਕਾਤ। ਧਾਨ ਦੀ ਖਰੀਦ ਸ਼ੁਰੂ ਹੋਣ ਨਾਲ ਕਿਸਾਨਾਂ ਤੇ ਆੜ੍ਹਤੀਆਂ 'ਚ ਖੁਸ਼ੀ ਦਾ ਮਾਹੌਲ। ਰਾਜਪੁਰਾ ਤੋਂ ਸੁਸ਼ੀਲ ਕੁਮਾਰ ਦੀ ਰਿਪੋਰਟ।
ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ।
ਦੇਖੋ, ਜਿਵੇਂ ਤੁਹਾਨੂੰ ਪਤਾ ਵੀ ਹੁਣ ਜੀਰੀ ਦਾ ਸੀਜ਼ਨ ਆ ਰਿਹਾ ਹੈ ਔਰ ਥੋੜਾ ਜਿਹਾ ਐਤਕੀਂ ਵਾਰ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ, ਤਾਂ ਸਾਰੇ ਉੱਧਰ ਵੀ ਬਿਜ਼ੀ ਸੀ। ਪਰ ਮਾਨ ਸਾਹਿਬ ਦਾ ਇੱਕੋ ਹੀ ਹੁਕਮ ਹੈ ਕਿ ਜਿਹੜੇ ਕਿਸਾਨ ਵੀਰ ਜੀਰੀ ਲੈ ਕੇ ਆ ਰਹੇ ਹੈ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤਾਂ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਜਾ ਕੇ ਆਪਦੇ ਆਪਦੇ ਏਰੀਏ 'ਚ ਖਰੀਦ ਸ਼ੁਰੂ ਕਰਵਾਓ। ਤਾਂ ਅੱਜ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ। ਸਾਡੇ ਆਪਣੇ ਰਾਜਪੁਰੇ ਵਿੱਚ ਬਲਜਿੰਦਰ ਸਿੰਘ ਜੀ ਭੱਪਲ ਤੋਂ ਆਪਦਾ ਮਾਲ ਲੈ ਕੇ ਆਏ ਨੇ ਤੇ ਪ੍ਰਧਾਨ ਜੀ, ਸਾਰੇ ਟੀਮ ਇਹਨਾਂ ਦੀ ਨਾਲ ਹੈ ਤੇ ਸਾਰੇ ਅੱਜ ਤੋਂ ਖਰੀਦ ਸ਼ੁਰੂ ਹੋ ਗਈ। ਅੱਜ ਖਰੀਦ ਸ਼ੁਰੂ ਹੁੰਦੇ ਹੀ ਨਾਲ ਦੀ ਨਾਲ ਇਹਨਾਂ ਦੇ ਮਾਲ ਦੀ ਬੋਲੀ ਹੋ ਜੂਗੀ ਸਾਰਾ। ਤਾਂ ਇਹੀ ਹੈ, ਸਾਰੇ ਕਿਸਾਨ ਵੀਰਾਂ ਨੂੰ ਵੀ ਇਹੀ ਹੈ ਕਿ ਤੁਸੀਂ ਆਪਦਾ ਮਾਲ ਖੁਸ਼ੀ-ਖੁਸ਼ੀ ਲੈ ਕੇ ਆਓ ਤੇ ਆਪਦਾ ਮਾਲ ਵੇਚ ਕੇ ਖੁਸ਼ੀ-ਖੁਸ਼ੀ ਆਪਦੇ ਘਰ ਜਾਓ, ਕਿਉਂਕਿ ਕਿਸਾਨ ਜਦੋਂ ਫਸਲ ਲਾਉਂਦਾ ਹੈ, ਇੱਕ ਪੁੱਤਾਂ ਵਾਂਗੂ ਫਸਲ ਨੂੰ ਪਾਲਦਾ ਹੈ, ਦਿਨ ਰਾਤ ਮਿਹਨਤ ਕਰਦਾ ਹੈ ਕਿ ਮੇਰੀ ਫਸਲ ਆਊ। ਉਹਨੂੰ ਸੌ ਉਮੀਦਾਂ ਹੁੰਦੀਆਂ, ਆਪਾਂ ਸੌ ਚੀਜ਼ ਬਣਾਈ ਹੁੰਦੀ ਹੈ ਕਿ ਮੇਰੇ ਫਸਲ ਦੇ ਪੈਸੇ ਆਣਗੇ, ਮੈਂ ਵਿਆਹ ਕਰੂੰਗਾ, ਮੈਂ ਘਰ ਬਣਾਊਂਗਾ। ਤਾਂ ਉਹ ਇੱਕ ਉਮੀਦਾਂ ਨਾਲ ਫਸਲ ਬਾਜ਼ਾਰ 'ਚ ਲੈ ਕੇ ਆਉਂਦਾ ਹੈ ਔਰ ਆੜ੍ਹਤੀ ਭਰਾਵਾਂ ਨੂੰ ਵੀ ਉਡੀਕ ਹੁੰਦੀ ਹੈ ਵੀ ਸੀਜ਼ਨ ਆਊਗਾ, ਚਾਰ ਪੈਸੇ ਉਹ ਵੀ ਕਮਾਉਣਗੇ। ਤਾਂ ਮੈਂ ਪਰਮਾਤਮਾ ਅੱਗੇ ਵੀ ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਪਰਮਾਤਮਾ ਮੌਸਮ ਦੀ ਮਿਹਰ ਰੱਖਿਓ, ਜਿਹੜੇ ਕਿਸਾਨ ਭਰਾ ਆਪਦਾ ਮਾਲ ਲੈ ਕੇ ਆ ਰਹੇ ਨੇ, ਉਹ ਆਪਦਾ ਵੇਚ ਕੇ ਖੁਸ਼ੀ-ਖੁਸ਼ੀ ਆਪਦੇ ਘਰ ਜਾਣ।
ਮੈਡਮ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ?
ਸਾਰੇ ਇੰਤਜ਼ਾਮ ਹੈ। ਜਿਵੇਂ ਇਹਨਾਂ ਦੀ ਫਸਲ ਦੀ ਬੋਲੀ ਹੋਊਗੀ, ਫਸਲ ਵਿਕੂਗੀ, ਨਾਲ ਦੀ ਨਾਲ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ। ਔਰ ਸਾਰੇ ਸਾਡੀ ਆਪਣੀ ਰਾਜਪੁਰਾ ਮੰਡੀ ਦੇ ਪ੍ਰਧਾਨ ਜੀ ਵੱਲੋਂ, ਸਾਰੀ ਟੀਮ ਵੱਲੋਂ ਕਿਸਾਨਾਂ ਨੂੰ ਹਰ ਸਹੂਲਤ ਦਿੱਤੀ ਜਾ ਰਹੀ ਹੈ, ਚਾਹੇ ਪਾਣੀ ਦੀ ਹੈ, ਚਾਹੇ ਬਿਜਲੀ ਦੀ ਹੈ, ਬੈਠਣ ਦੀ ਹੈ। ਅ, ਪੁਲਿਸ ਵੱਲੋਂ ਵੀ ਪੂਰੀ ਸਿਕਿਉਰਿਟੀ ਦਾ ਇਹਨਾਂ ਦਾ ਮਦਦ ਕੀਤੀ ਜਾਊਗੀ, ਸਿਕਿਉਰਿਟੀ ਦਿੱਤੀ ਜਾਊਗੀ ਤਾਂ ਕਿ ਇਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ।
ਠੀਕ ਹੈ ਜੀ।
ਅ, ਪ੍ਰਧਾਨ ਜੀ ਦੇ ਇੱਧਰ ਅੱਜ ਮੈਡਮ ਆਏ ਔਰ ਇੱਕ ਖਰੀਦ ਸ਼ੁਰੂ ਕਰਵਾਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਝੋਨਾ ਆ ਰਿਹਾ। ਚਲੋ ਅੱਜ ਆਮਦ ਵੱਧਤੀ। ਅਸੀਂ ਮੈਡਮ ਜੀ ਨੂੰ ਫੋਨ ਕਰਿਆ, ਕਹਿੰਦੀ ਅੱਜ ਹੀ ਸ਼ੁਰੂ ਕਰਵਾਓ, ਕੋਈ ਜ਼ਿਮੀਂਦਾਰ ਨੂੰ ਅਸੀਂ ਪਰੇਸ਼ਾਨ ਨਹੀਂ ਹੋਣ ਦੇਣਾ। ਇਸ ਕਰਕੇ ਸਾਰੇ ਸੈਲਰਾਂ ਦੀ ਮੈਡਮ ਤੁਰ ਕੇ ਆਉਂਗੇ, ਅਸੀਂ ਤੁਰ ਕੇ ਜਾਵਾਂਗੇ।
ਜੈਸੇ ਇੱਛਾ ਆਪ।
ਇੱਕ ਮਿੰਟ ਬਾਈ, ਖੁੱਲੇ ਖੁੱਲੇ ਹੋ ਜਾਓ ਯਾਰ, ਫੋਟੋ ਕਰ ਲੈਣ ਤੋਂ ਪਹਿਲਾਂ।
ਚਲੋ, ਖੁੱਲੇ ਖੁੱਲੇ ਹੋ ਜਾਓ।
ਠੀਕ ਹੈ ਜੀ।